ਮਾਫੀਆ ਜਿਹੜੇ ਨੇ, ਹੌਲੀ ਹੌਲੀ ਅਸੀਂ ਮਾਫੀਆ ਨੂੰ ਖਤਮ ਕਰਨ ਲੱਗੇ ਹਾਂ।
ਪੰਜਾਬ ਸਰਕਾਰ ਦੇ ਵੱਲੋਂ ਪੰਜਾਬ 'ਚੋਂ ਗੈਂਗਸਟਰਵਾਦ ਨੂੰ ਖਤਮ ਕਰਨ ਲਈ ਗਠਿਤ ਕੀਤੀ ਗਈ ਐਂਟੀ ਗੈਂਗਸਟਰ ਟਾਸਕ ਫੋਰਸ ਸੂਬੇ ਲਈ ਸਾਰਥਕ ਸਾਬਤ ਹੋ ਰਹੀ ਹੈ। ਇਸੇ ਤਰਜ਼ ਤੇ ਕੰਮ ਕਰਦੇ ਹੋਏ AGTF ਦੇ ਵੱਲੋਂ ਵੱਖ-ਵੱਖ ਫੀਲਡ ਯੂਨਿਟਾਂ ਨਾਲ ਮਿਲ ਕੇ ਸਾਂਝੇ ਆਪਰੇਸ਼ਨ ਦੌਰਾਨ ਕਈ ਅਪਰਾਧੀਆਂ ਦਾ ਸਫਾਇਆ ਕੀਤਾ ਗਿਆ। ਹੁਣ ਤੱਕ ਪੁਲਿਸ ਨੇ 2112 ਅਪਰਾਧੀਆਂ ਨੂੰ ਗ੍ਰਿਫਤਾਰ ਕੀਤਾ ਹੈ, 20 ਵੱਡੇ ਗੈਂਗਸਟਰਾਂ ਦਾ ਐਨਕਾਊਂਟਰ ਕੀਤਾ ਹੈ। ਨਾਲ ਹੀ ਅਪਰਾਧਿਕ ਗਤੀਵਿਧੀਆਂ 'ਚ ਵਰਤੇ ਗਏ 1811 ਹਥਿਆਰ ਅਤੇ 473 ਵਾਹਨ ਵੀ ਬਰਾਮਦ ਕੀਤੇ ਹਨ।
ਇੰਟੈਲੀਜੈਂਸ ਬੇਸਡ ਆਪਰੇਸ਼ਨ ਸੀਗਾ ਅੱਜ ਸਵੇਰੇ ਤੇ ਕਾਫੀ ਦਿਨਾਂ ਤੋਂ ਇੱਕ ਵਿਅਕਤੀ ਨੂੰ ਟਰੈਕ ਕਰ ਰਹੀ ਸੀਗੀ ਸਾਡੀ ਟੀਮਾਂ, ਇਹਦੇ ਨਾਲ ਸ਼ੂਟ ਆਊਟ ਹੋਇਆ ਹੈ। ਗੋਲੀ ਲੱਗੀ ਹੈ ਇਹਨੂੰ, ਐਂਬੂਲੈਂਸ ਰਾਹੀਂ ਹਸਪੀਟਲ ਪਹੁੰਚਾ ਰਹੇ ਹਾਂ।
ਅਸੀਂ ਆਉਣ ਸਾਰ ਇੱਕ ਐਂਟੀ ਗੈਂਗਸਟਰ ਟਾਸਕ ਫੋਰਸ ਬਣਾਈ। STF ਪਹਿਲਾਂ ਹੀ ਮੌਜੂਦ ਸੀ, ਪੰਜਾਬ ਪੁਲਿਸ ਪਹਿਲਾਂ ਹੀ ਨਫਰੀ ਸਾਡੇ ਕੋਲੇ ਬਹੁਤ ਹੈ, ਬੜੀ ਦਲੇਰ ਪੁਲਿਸ ਹੈ। ਅਸੀਂ ਇੱਕ ਵੀ ਗੈਂਗਸਟਰ ਨੂੰ ਬਖਸ਼ਾਂਗੇ ਨਹੀਂ। ਪੰਜਾਬ ਦੇ 2.75 ਕਰੋੜ ਤੋਂ ਵੱਧ ਲੋਕਾਂ ਦੀ ਸੁਰੱਖਿਆ ਤੇ ਪੰਜਾਬ ਦੀ ਸ਼ਾਂਤੀ ਤੇ ਭਾਈਚਾਰਾ, ਇਹ ਮੇਰੀ ਜ਼ਿੰਮੇਵਾਰੀ ਹੈ।
ਨਮਸਕਾਰ, ਤੁਸੀਂ ਦੇਖ ਰਹੇ ਹੋ Dainik Savera ਟੀਵੀ। Punjab ਪੁਲਿਸ ਵੱਲੋਂ ਸੂਬੇ ਭਰ ਦੇ ਵਿੱਚ ਸਮਾਜ ਵਿਰੋਧੀ ਅਨਸਰਾਂ ਦੇ ਖਿਲਾਫ ਮੁਹਿੰਮ ਚਲਾਈ ਗਈ ਹੈ। ਇਸੇ ਦੇ ਤਹਿਤ ਅੱਜ ਲੁਧਿਆਣਾ ਦੇ ਵਿੱਚ ਲੁੱਟ-ਖੋਹ ਕਰਨ ਵਾਲੇ ਗਿਰੋਹ ਦੇ 3 ਮੈਂਬਰਾਂ ਨੂੰ ਕਾਬੂ ਕੀਤਾ ਗਿਆ, ਜਿਨ੍ਹਾਂ ਦੇ ਕੋਲੋਂ ਚੋਰੀ ਕੀਤੇ ਜਾਂ ਲੁੱਟ-ਖੋਹ ਕੀਤੇ 20 ਮੋਬਾਈਲ ਵੀ ਬਰਾਮਦ ਹੋਏ। ਦੱਸ ਦਈਏ ਕਿ ਲੁਧਿਆਣਾ ਦੇ ਥਾਣਾ ਡਿਵੀਜ਼ਨ ਨੰਬਰ 2 ਦੀ ਪੁਲਿਸ ਨੇ ਸ਼ਹਿਰ ਵਿੱਚ ਲੁੱਟ-ਖੋਹ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਗਿਰੋਹ ਦੇ 3 ਮੈਂਬਰਾਂ ਨੂੰ ਕਾਬੂ ਕੀਤਾ, ਜਿਨ੍ਹਾਂ ਦੇ ਕੋਲੋਂ ਪੁਲਿਸ ਨੇ 20 ਮੋਬਾਈਲ ਵੀ ਬਰਾਮਦ ਕੀਤੇ। ਇਸ ਮਾਮਲੇ ਵਿੱਚ ਪੁਲਿਸ ਨੇ ਲੁੱਟ-ਖੋਹ ਮਾਮਲੇ 'ਚ ਜਾਂਚ ਦੌਰਾਨ ਇੱਕ ਆਰੋਪੀ ਨੂੰ ਕਾਬੂ ਕੀਤਾ ਸੀ, ਜਿਸ ਕੋਲੋਂ ਇੱਕ ਮੋਟਰਸਾਈਕਲ ਤੇ 8 ਮੋਬਾਈਲ ਫੋਨ ਬਰਾਮਦ ਕੀਤੇ ਗਏ ਸਨ। ਪੁੱਛਗਿੱਛ ਦੌਰਾਨ ਖੁਲਾਸਾ ਹੋਇਆ ਕਿ ਉਸ ਦੇ ਨਾਲ ਉਸ ਦੇ ਹੋਰ ਸਾਥੀ ਵੀ ਇਸ ਕੰਮ ਵਿੱਚ ਸਰਗਰਮ ਨੇ, ਜਿਨ੍ਹਾਂ ਨੂੰ ਪੁਲਿਸ ਨੇ ਕਾਬੂ ਕਰਨ ਉਪਰੰਤ ਦੋਵਾਂ ਕੋਲੋਂ 12 ਮੋਬਾਈਲ ਬਰਾਮਦ ਕੀਤੇ। ਪੁਲਿਸ ਅਧਿਕਾਰੀ ਨੇ ਦੱਸਿਆ ਕਿ ਪੁਲਿਸ ਨੇ ਇਹਨਾਂ ਦੇ ਖਿਲਾਫ ਵੱਖ-ਵੱਖ ਧਾਰਾਵਾਂ ਦੇ ਤਹਿਤ ਮਾਮਲਾ ਦਰਜ ਕਰ ਲਿਆ ਹੈ ਅਤੇ ਬਣਦੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਪੁਲਿਸ ਅਧਿਕਾਰੀ ACP AK Bhanot ਨੇ ਇਸ ਮਾਮਲੇ ਵਿੱਚ ਹੋਰ ਕੀ ਜਾਣਕਾਰੀ ਦਿੱਤੀ, ਆਓ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਇਹ ਸਾਨੂੰ ਰਿਪੋਰਟ ਹੋਈ ਹੈ 26 ਤਰੀਕ ਨੂੰ। ਇਹਦੇ 'ਚ ਇੱਕ ਵਿੱਕੀ ਨਾਂ ਦਾ ਸ਼ਖਸ ਹੈਗਾ, ਵਿੱਕੀ ਸਨ of Subhash Prem Nagar ਦਾ ਰਹਿਣ ਵਾਲਾ। ਇਹਨੇ ਆ ਕੇ ਥਾਣੇ 'ਚ ਰਿਪੋਰਟ ਲਿਖਾਈ ਸੀ ਕਿ ਤਿੰਨ ਬੰਦਿਆਂ ਨੇ 22 ਤਰੀਕ ਨੂੰ ਰਾਤ ਨੂੰ ਕਰੀਬ 11, 11:30 ਵਜੇ ਦਾਤ ਦਿਖਾ ਕੇ ਇਹਦਾ ਮੋਬਾਈਲ ਤੇ ਇਹਦਾ ਜਾਂ ਪਰਸ ਵਗੈਰਾ ਖੋਹ ਲਿਆ ਸੀਗਾ। ਪਹਿਲਾਂ ਤਾਂ ਆਪਣੇ ਲੈਵਲ 'ਤੇ ਆਪਣਾ ਤੁਹਾਨੂੰ ਪਤਾ ਲੋਕ ਸਾਹਮਣੇ ਨਹੀਂ ਆਉਂਦੇ, ਲੇਕਿਨ ਜਦੋਂ ਸਾਹਮਣੇ ਆਇਆ ਤਾਂ ਇਹਨੇ 26 ਤਰੀਕ ਨੂੰ ਆ ਕੇ FIR register ਕਰਾਈ, ਜਿਹੜੀ ਕਿ FIR ਥਾਣਾ ਡਿਵੀਜ਼ਨ ਨੰਬਰ 2 ਲੁਧਿਆਣਾ ਦੇ ਵਿੱਚ FIR number 94 under various section of snatching ਇਹ ਰਜਿਸਟਰ ਕੀਤੀ ਗਈ, ਜਿਹਦੀ ਤਫਤੀਸ਼ ਮਾਨਯੋਗ CP ਸਾਹਿਬ ਦੀ ਹਦਾਇਤਾਂ 'ਤੇ ਤੇ ਜੋ ਆਫੀਸਰ ਸੀਨੀਅਰ ਅਫਸਰਾਂ ਨੇ ਹਦਾਇਤਾਂ ਨੇ SHO ਨੇ ਅਮਲ ਵਿੱਚ ਲਿਆਂਦੀ ਤੇ ਜਿਹੜਾ ਕੰਸਰਨਡ ਆਈਓ ਸੀਗਾ ਇਹਨੂੰ ਉਦੋਂ ਪੁਲਿਸ ਪਾਰਟੀ ਨੂੰ ਸਫਲਤਾ ਹਾਸਲ ਹੋਈ ਜਦੋਂ 27 ਤਰੀਕ ਨੂੰ ਇਹਨਾਂ ਨੇ ਇੱਕ ਜਿਹੜਾ ਆਰੋਪੀ ਸੀ, ਜਿਹਦਾ ਨਾਮ ਹੈਗਾ ਜੀ ਰੋਹਿਤ ਪੁੱਤਰ ਰਜਿੰਦਰ ਚੌਹਾਨ, ਇਹਨੂੰ ਕਾਬੂ ਕੀਤਾ ਜੀ। ਜਦੋਂ ਉਹਨੂੰ ਕਾਬੂ ਫਸਟ ਸਟੇਜ 'ਤੇ ਕੀਤਾ ਤਾਂ ਇਹਦੇ ਕੋਲ ਇੱਕ 8 ਮੋਬਾਈਲ ਫੋਨ ਤੇ ਇੱਕ ਮੋਟਰਸਾਈਕਲ ਬਿਨਾਂ ਨੰਬਰੀ। ਤੁਹਾਨੂੰ ਪਤਾ ਹੈ ਵਾਰਦਾਤ ਕਰਦੇ ਨੇ, ਜਾਂ ਇਹਨਾਂ ਨੇ ਫੇਕ ਨੰਬਰ ਜਿਹੜੀ ਜਾਲੀ ਨੰਬਰ ਪਲੇਟਾਂ ਲਾਈਆਂ ਹੁੰਦੀਆਂ, ਜਾਂ ਵਿਦਆਊਟ ਨੰਬਰ ਹੁੰਦੀਆਂ, ਜਾਂ ਨੰਬਰ ਲਾਇਆ ਹੁੰਦਾ, ਉਹ ਨੰਬਰ ਪਲੇਟ ਇਹਨਾਂ ਨੇ ਜਿਹੜੀ ਰਜਿਸਟ੍ਰੇਸ਼ਨ ਪਲੇਟ ਹੈਗੀ ਉਹ ਟੇਢੀ ਕੀਤੀ ਹੁੰਦੀ। ਚਲੋ ਚੈਕਿੰਗ ਦੌਰਾਨ ਇਹ ਕਾਬੂ ਆਇਆ। ਇਹਦੇ ਕੋਲ ਮੌਕੇ 'ਤੇ ਹੀ ਇਹ ਕੋਈ ਇੱਦਾਂ ਦੀ ਆਪਣੀ ਸਪਸ਼ਟੀਕਰਨ ਨਹੀਂ ਦੇ ਸਕਿਆ, ਆਪਣੀ ਮਾਲਕੀ ਨਹੀਂ ਦੱਸ ਸਕਿਆ ਤੇ ਇਹਦੇ ਕੋਲੋਂ 8 ਮੋਬਾਈਲ ਫੋਨ ਤੇ ਨਾਲ ਇੱਕ ਬਿਨਾਂ ਨੰਬਰੀ ਸਪਲੈਂਡਰ ਕਾਲਾ ਰੰਗ ਦਾ ਮੋਟਰਸਾਈਕਲ ਬਰਾਮਦ ਹੋਇਆ। ਜਦੋਂ ਉਹਦੇ ਕੋਲ ਮਜ਼ੀਦ ਪੁੱਛਗਿੱਛ ਕੀਤੀ ਗਈ ਤਾਂ ਇਹਨੇ ਆਪਣੇ ਨਾਲ ਦੋ ਹੋਰ ਸਾਥੀ ਨੇ, ਇੱਕ ਦਾ ਨਾਂ ਹੈਗਾ ਅਨੀਸ਼ ਉਰਫ ਵੱਡਾ ਕਾਲੂ ਤੇ ਇੱਕ ਹੈਗਾ ਆਜ਼ਾਦ ਪੁੱਤਰ ਕੱਲੂ। ਇਹ ਤਿੰਨੇ ਹੀ ਜਾਣੇ ਜਿਹੜੇ ਹੈਗੇ ਇੱਥੇ ਜਿਹੜਾ ਥਾਣਾ ਡਿਵੀਜ਼ਨ ਨੰਬਰ 2 ਦੇ ਵਿੱਚ ਇਸਲਾਮਗੰਜ ਏਰੀਆ ਪੈਂਦਾ, ਉੱਥੇ ਦੇ ਰਹਿਣ ਵਾਲੇ ਨੇ। ਤੇ ਇਹ ਤੁਹਾਨੂੰ ਮੈਂ ਹਿਸਾਬ ਦੱਸ ਦਿੰਦਾ ਕਿ ਇਹਨਾਂ ਵਿੱਚੋਂ ਇੱਕ ਜਿਹੜਾ ਅੱਜ ਬੰਦਾ ਕਾਬੂ ਕੀਤਾ ਆ, ਮੁੰਡਾ ਕਾਬੂ ਕੀਤਾ ਆ, ਮਤਲਬ ਉਹ ਆਪਣੇ ਆਪ ਨੂੰ ਉਹਦੇ ਜੋ ਹਜੇ ਇਨੀਸ਼ੀਅਲ ਸਟੇਜ 'ਤੇ ਜੋ ਉਹਦੀ ਏਜ ਲੱਗ ਰਹੀ ਹੈ ਉਹ ਮਾਈਨਰ ਲੱਗ ਰਿਹਾ 16 ਸਾਲ ਦਾ, ਕਿਉਂਕਿ ਜੋ ਉਹਦੇ ਕੋਲ ਹਜੇ ਔਥੈਂਟਿਕ ਪ੍ਰੂਫ ਹੈ ਨਹੀਂ ਉਹ, ਲੇਕਿਨ ਆਪਣੇ ਆਪ ਨੂੰ ਮਾਈਨਰ ਦੱਸਿਆ। ਉਹ ਅਸੀਂ ਵੈਰੀਫਾਈ ਕਰਕੇ ਜੋ ਮਾਈਨਰ ਜੁਵੀਨਲ ਐਕਟ ਦੇ ਵਿੱਚ ਹੈਗਾ ਉਹ ਅਸੀਂ ਕਾਰਵਾਈ ਕਰਾਂਗੇ। ਇਹਨਾਂ ਤਿੰਨਾਂ ਬੰਦਿਆਂ ਨੂੰ ਆਪਾਂ ਅਰੈਸਟ ਕੀਤਾ ਤੇ ਟੋਟਲ ਹੁਣ ਤੱਕ ਇਹਨਾਂ ਦੇ ਕੋਲੋਂ 8 ਮੋਬਾਈਲ ਪਹਿਲੇ ਦਿਨ ਬਰਾਮਦ ਹੋਏ ਆ, 2 ਮੋਬਾਈਲ ਇਹਦੇ ਆਸ਼ੀਸ਼ ਕੋਲ ਬਰਾਮਦ ਹੋਏ ਨੇ ਤੇ 10 ਮੋਬਾਈਲ ਹੋਏ ਨੇ ਆਜ਼ਾਦ ਕੋਲ, ਤੇ ਇੱਕ ਇਹਨਾਂ ਦੇ ਕੋਲ ਆਹ ਜਿਹੜਾ ਇਹ ਦਾ ਕਹਿੰਦੇ ਇਹ ਬਰਾਮਦ ਹੋਇਆ।
ਸਰ, ਇਹਨਾਂ ਤੇ ਪਹਿਲਾਂ ਵੀ ਕੋਈ ਮੁਕੱਦਮਾ ਦਰਜ ਹੈ?
ਨਹੀਂ, ਹਜੇ ਜਿਹੜੀ ਇਨੀਸ਼ੀਅਲ ਸਟੇਜ 'ਤੇ ਜੋ ਅਸੀਂ ਇਹਨਾਂ ਦੀ ਪੁੱਛਗਿੱਛ ਕੀਤੀ ਹੈ, ਹਜੇ ਫਰੈਸ਼ਰ ਹੀ ਤੁਸੀਂ ਕਹਿ ਸਕਦੇ ਹੋ ਕਿ ਹਾਂ ਵੀ ਇਹਨਾਂ ਨੇ ਕ੍ਰਾਈਮ ਸ਼ੁਰੂ ਕੀਤਾ ਹੈ ਜੀ।
ਤੇ ਸਰ, ਇਹਨਾਂ ਦੀ ਗੈਂਗ ਕਿੱਦਾਂ ਬਣਾਇਆ? ਕੁਝ ਪੁੱਛ ਕੇ ਸਾਹਮਣੇ ਪਤਾ ਲੱਗਿਆ ਦੋਸਤ ਆ, ਗੁਆਂਢੀ ਆ ਜਾਂ ਅਲੱਗ-ਅਲੱਗ ਏਰੀਆ ਦੇ ਰਹਿਣ ਵਾਲੇ?
ਇਹ ਇਸਲਾਮਗੰਜ ਦੇ ਇਹ ਆਪਸ ਯਾਰ ਦੋਸਤ ਨੇ ਜੀ। ਹੁਣ ਇਹਨਾਂ ਨੂੰ ਪੇਸ਼ ਕਰਾਂਗੇ ਅਦਾਲਤ 'ਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲਵਾਂਗੇ ਜੀ, ਜਿਹੜਾ ਦੋ ਜਾਣੇ ਹੈਗੇ ਨੇ ਜੀ, ਕਿਉਂਕਿ ਜਿਹੜਾ ਜੁਵੀਨਾਈਲ ਹੈ ਉਹ ਜੁਵੀਨਾਈਲ ਪ੍ਰੋਸੈਸ ਦੇ ਅਧੀਨ ਆਊਗਾ ਜੀ, ਕਿਉਂਕਿ ਜੁਵੀਨਾਈਲ ਨੂੰ ਆਪਾਂ ਸਿੱਧਾ ਜੁਵੀਨਾਈਲ ਕੋਰਟ 'ਚ ਪੇਸ਼ ਕਰਦੇ ਹਾਂ ਤੇ ਆਪਾਂ ਉਹਦਾ ਰਿਮਾਂਡ ਲੈ ਨਹੀਂ ਸਕਦੇ, ਤੇ ਉਹਨੂੰ ਸਿੱਧਾ ਪੇਸ਼ ਕਰਕੇ ਜੋ ਉਹਨੂੰ ਕੋਰਟ 'ਚ ਪੇਸ਼ ਕਰਕੇ ਉਹਨੂੰ।
ਸਰ, ਇਹ ਇੱਥੇ ਦੇ ਜਾਂ ਪ੍ਰਵਾਸੀ ਹੈ?
ਸਰ, ਇਹ ਪੰਜਾਬੀ ਹੈ ਜਾਂ ਪ੍ਰਵਾਸੀ ਹੈ?
ਇਹ ਹੁਣ ਜਿਹੜਾ ਬੰਦਾ ਪੰਜਾਬੀ ਬੋਲਦਾ ਤਾਂ ਉਹ ਪੰਜਾਬੀ ਕਹਿ ਸਕਦਾ, ਪ੍ਰਵਾਸੀ ਦਾ ਇੱਦਾਂ ਹੁਣ ਸੀ ਜਿਹੜੀ ਬੈਕਗਰਾਉਂਡ ਹੈਗੀ ਹੈ ਇਨੀਸ਼ੀਅਲ, ਕਿਉਂਕਿ ਹੁਣ ਜਦੋਂ ਆਪਾਂ ਕਹੀਏ ਕਿ ਆਧਾਰ ਕਾਰਡ ਹੈ, ਆਧਾਰ ਕਾਰਡ ਨੂੰ ਆਪਾਂ ਜਦੋਂ ਪੁਲਿਸ ਆ ਜਾਂ ਕੋਰਟ ਵੀ ਆ, ਉਹ ਔਥੈਂਟਿਕ ਇੱਕ ਰੈਜ਼ੀਡੈਂਸ਼ੀਅਲ ਪ੍ਰੂਫ ਜਾਂ ਉਹਨੂੰ ਕੋਈ ਇੱਦਾਂ ਦਾ ਵੈਲਿਡ ਡਾਕੂਮੈਂਟ ਨਹੀਂ ਮੰਗਦੀ ਉਹਦੇ ਵਾਸਤੇ। ਆਪਾਂ ਇਨੀਸ਼ੀਅਲ ਤੇ ਜੋ ਹੁਣ ਲੱਗਦਾ ਜੋ ਐਡਰੈਸ ਇਹਨਾਂ ਦਾ ਹੈਗਾ ਉਹ ਇਸਲਾਮਗੰਜ ਦਾ ਦੱਸਿਆ। ਬਾਕੀ ਜੇ ਹੁਣ ਬੈਕਗਰਾਉਂਡ ਜਾਵਾਂਗੇ ਤੇ ਜੇ ਕਿਤੇ ਬਾਹਰ ਦੀ ਕਿਸੇ ਸਟੇਟ ਦੇ ਹੋਏ ਆ ਤਾਂ ਉੱਥੋਂ ਵੀ ਇਹਨਾਂ ਦੇ ਜਿਹੜੇ ਹੈਗੀ ਆ ਹਿਸਟਰੀ ਇਹਨਾਂ ਦੀ ਪਤਾ ਕਰਾਂਗੇ ਕਿ ਉੱਥੇ ਕੋਈ ਕ੍ਰਾਈਮ ਕਰਕੇ ਭੱਜ ਕੇ ਤਾਂ ਨਹੀਂ ਇੱਥੇ ਆਏ ਹੋਏ।
ਸਰ, ਇਹਨਾਂ ਨੇ ਦੱਸਿਆ ਕਿ ਕੰਮ ਕਿੱਦਾਂ ਮਤਲਬ ਇਹਨਾਂ ਨੇ ਸ਼ੁਰੂ ਕੀਤਾ ਵਾ, ਕਿਸ ਤਰ੍ਹਾਂ ਇਹ ਸਾਰਾ ਕੁਝ ਇਹਦੇ
ਸਰ, ਇਹ ਨਸ਼ੇ ਨੁਸ਼ੇ ਦੇ ਵੀ ਆਦੀ ਹੈ?
ਸ਼ੁਰੂ ਤਾਂ ਹੁਣ ਜੀ ਸ਼ੁਰੂ ਇਹ ਹਰ ਬੰਦਾ ਇਸ ਗਲਤ ਫੀਲਡ ਵਿੱਚ ਇਸ ਕਰਕੇ ਆਉਂਦਾ ਕਿ ਹਾਂ ਵੀ ਇਹਨਾਂ ਨਾਲ ਮਿਹਨਤ ਘੱਟ ਲੱਗਦੀ ਹੈ
ਵਿੱਚ ਕਿੱਦਾਂ ਆਏ, ਗੱਲਬਾਤ ਹੋਈ ਹੋਵੇ ਇੱਦਾਂ ਦੀ?
ਸਰ, ਇਹ ਕੋਈ ਨਸ਼ੇ ਦੇ ਵੀ ਆਦੀ ਆ ਕੋਈ ਇਹ?
ਈਜ਼ੀ ਮਨੀ ਤੁਸੀਂ ਗ੍ਰੈਬ ਕਰ ਸਕਦੇ ਹੋ। ਨਹੀਂ, ਨਸ਼ੇ ਦੇ ਐਸਾ ਹਜੇ ਤੱਕ ਤਾਂ ਕੋਈ ਇਹਦੇ ਵਿੱਚ ਤਾਂ ਇੱਦਾਂ ਦੀ ਕੋਈ ਗੱਲ ਨਹੀਂ ਹੈ ਜੀ।
ਸਰ, ਇਹ ਫੋਨ ਵਗੈਰਾ ਵੇਚਦੇ ਕਿੰਨੂੰ ਸੀ ਲਿਜਾ ਕੇ?
ਹਾਂਜੀ, ਇਹ ਹੁਣ ਕਰ ਰਹੇ ਜੀ, ਇਹ ਕਰ ਰਹੇ ਜੀ, ਕਰਦੇ ਕਿ ਮੇਬੀ ਇਹਦੇ ਵਿੱਚ ਹੋ ਵੀ ਹੋ ਸਕਦਾ ਕਿ ਆਪੇ ਆਪਾਂ ਨੂੰ ਹੋਰ ਫੋਨ ਵੀ ਮਿਲਣ ਜੀ।
ਵੇਚਦੇ ਕਿੱਥੇ ਸੀਗੇ? ਉਹ ਤੇ ਵੀ ਕਾਰਵਾਈ ਹੋਊਗੀ ਜਿਹੜਾ ਖਰੀਦਦਾ ਸੀ ਜੀ? ਸਰ, ਜਿਹੜਾ ਖਰੀਦਦਾ ਸੀ ਉਹਦੇ ਤੇ ਵੀ ਕਾਰਵਾਈ ਹੋਊਗੀ?
ਤਾਂ ਦੱਸਿਆ ਕੁਝ
ਨਹੀਂ, ਦੇਖੋ ਜੀ, ਦੇਖੋ ਇਹਦੇ ਵਿੱਚ ਤਾਂ ਜਿਹੜੀ ਪਹਿਲਾਂ ਜਿਹੜੀ IPC ਦੀ ਧਾਰਾ ਹੁੰਦੀਆਂ ਸੀਗੀਆਂ ਜੀ, ਉਹ BNS convert ਹੋਈਆਂ ਜੀ, ਤੇ ਉਹਦੇ ਵਿੱਚ ਜਿਹੜਾ ਖਰੀਦਣ ਵਾਲਾ ਉਹ ਵੀ ਬਰਾਬਰ ਦਾ ਜ਼ਿੰਮੇਦਾਰ ਆ ਉਨੇ ਦੇਰ ਤੱਕ ਜਿੰਨੇ ਦੇਰ ਤੱਕ ਉਹਨੂੰ ਪਤਾ ਨਹੀਂ ਹੈ।
ਸਰ, ਇਹ ਟੋਟਲ ਕਿੰਨੇ ਬੰਦੇ ਅਰੈਸਟ ਕੀਤੇ?
ਇਹ ਤਿੰਨ ਜਾਣੇ ਜੀ।
ਨਹੀਂ, ਇੱਕ ਤੁਸੀਂ ਮਾਈਨਰ ਵੀ ਕਹਿ ਰਹੇ ਹੋ।
ਦੋ ਅਰੈਸਟ ਨੇ, ਤੀਜੇ ਨੂੰ ਆਪਾਂ ਐਪਰੀਹੈਂਡ ਕਰਨਾ। ਮਾਈਨਰ ਜਿਹੜੀ ਜੁਵੈਨਾਈਲ ਦੀ ਪੋਸਟ ਹੈਗੀ ਹੈ, ਜਿਹੜਾ ਜੁਵੈਨਾਈਲ ਹੁੰਦਾ ਜੀ, ਉਹਨੂੰ ਆਪਾਂ ਐਪਰੀਹੈਂਡ ਕਰਦੇ ਹਾਂ, ਨਾ ਕਿ ਅਰੈਸਟ ਕਰਦੇ ਹਾਂ
ਠੀਕ ਹੈ। ਜਿਹੜੀ ਤੁਸੀਂ ਕਹਿ ਰਹੇ ਹੋ ਕਿ FIR ਬੰਦੇ ਨੇ 22 ਤਰੀਕ ਨੂੰ ਲੁੱਟ ਹੋਈ ਤੇ 26 ਨੂੰ ਕੰਪਲੇਂਟ ਹੋਈ, ਉਹਦੇ ਤੋਂ ਇਹਨਾਂ ਚੋਂ ਤਿੰਨਾਂ ਤੋਂ ਕਿੰਨੇ ਲੁੱਟ ਕੀਤੀ ਸੀ ਜਾਂ ਤਿੰਨੋਂ ਹੀ ਸੀਗੇ?
ਜੀ। ਹਾਂਜੀ, ਨਹੀਂ ਸੀਗੇ ਤਿੰਨੇ ਇੱਕੋ ਮੋਟਰਸਾਈਕਲ 'ਤੇ ਜੀ, ਇੱਕੋ ਮੋਟਰਸਾਈਕਲ 'ਤੇ ਮੋਟਰਸਾਈਕਲ ਫੜ ਗਿਆ ਜੀ, ਉਹ ਵਿਦਾਊਟ ਨੰਬਰ ਹੈ ਜੀ।
ਇੱਕੋ ਮੋਟਰਸਾਈਕਲ ਤੇ ਉਹੀ ਮੋਟਰਸਾਈਕਲ ਫੜਿਆ ਗਿਆ ਜੀ।
ਹਾਂਜੀ ਹਾਂਜੀ ਹਾਂਜੀ।
ਤੇ
ਇਹ ਪੈਸੇ ਦਾ ਕਰਦੇ ਕੀ ਸੀ? ਕਿ ਅਯਾਸ਼ੀ ਕਰਨ ਵਾਸਤੇ, ਆਪਣੀ ਐਸ਼ ਪ੍ਰਸਤੀ ਜਾਂ ਆਪਣੇ ਨਵੇਂ ਕੱਪੜਿਆਂ ਵਾਸਤੇ, ਬ੍ਰਾਂਡਡ, ਕੁਝ ਇਸ ਤਰ੍ਹਾਂ?
ਨਹੀਂ, ਦੇਖੋ ਹੁਣ ਇਹ ਜਿਹੜਾ ਈਜ਼ੀ ਮਨੀ ਨਹੀਂ ਕਹਿ ਸਕਦੇ, ਜਾਂ ਹਾਰਡ ਅਰਨ ਮਨੀ ਜਿੱਦਾਂ ਮਰਜ਼ੀ ਕਰੋ, ਹੁਣ ਬੰਦੇ ਨੇ ਆਪਣੀ ਸਾਰੀਆਂ ਜ਼ਰੂਰਤਾਂ ਪੂਰੀਆਂ ਕਰਨੀਆਂ ਹੁੰਦੀਆਂ। ਇਹ ਜਦੋਂ ਆਪਾਂ ਇਹਨੂੰ ਇੱਕ ਡਿਟੇਲਡ ਇਨਵੈਸਟੀਗੇਸ਼ਨ ਜਾਂ ਇੰਟਰੋਗੇਸ਼ਨ ਇਹਨਾਂ ਦੀ ਕਰਾਂਗੇ, ਫਿਰ ਇਹਨਾਂ ਨੇ ਦੇਖਾਂਗੇ ਕਿ ਹਾਂ ਵੀ ਇਹਨਾਂ ਦੇ ਨਾਲ ਕੋਈ ਹੋਰ ਕਿ ਇਹ ਸੈਲਫ ਮੋਟੀਵੇਟਡ ਨੇ ਜਾਂ ਕਿਸੇ ਦੂਜੇ ਬੰਦੇ ਤੋਂ ਮੋਟੀਵੇਟਡ ਨੇ।
ਸਰ, ਇਹ ਮੋਟਰਸਾਈਕਲ ਜਿਹੜਾ ਫੜਿਆ ਇਹਨਾਂ ਨੇ ਕਿੱਥੋਂ ਸਨੈਚ ਕੀਤਾ ਜਾਂ ਚੋਰੀ ਕੀਤਾ?
ਇਹ ਹੁਣ ਇਹਦੀ ਕਰ ਰਹੇ ਹਾਂ ਜੀ। ਇਹਦਾ ਜਦੋਂ RC ਜਿਹੜੀ ਉਹ ਹੈਗੀ ਹੈ, ਕਿਉਂਕਿ ਨੰਬਰ ਪਲੇਟ ਹੈ ਨਹੀਂ ਸੀ ਇਹਦੀ, ਤੇ ਇਹਦੀ ਜਿਹੜੀ ਹੁਣ ਮੇਰਾ ਚੈਸੀ ਨੰਬਰ ਜਾਂ ਜੋ ਵੀ ਇੰਜਨ ਨੰਬਰ ਹੈਗਾ ਉਹ ਡਿਟੇਲ ਜਾ ਕੇ ਭੇਜਾਂਗੇ ਕਿ ਹਾਂ ਵੀ ਉਹ ਪਹਿਲਾਂ ਵੀ ਕਿਸੇ ਤੋਂ ਚੋਰੀ ਕੀਤਾ। ਕਿਉਂਕਿ ਜਿਹੜੀ ਤੁਹਾਨੂੰ ਪਤਾ ਹੈ ਕਿ ਫਸਟ ਇੰਸਟੈਂਸ 'ਤੇ ਜਿਹੜਾ ਵੀ ਅਕਿਊਜ਼ ਆਪਾਂ ਫੜਦੇ ਹਾਂ, ਹੁਣ ਆਪਾਂ ਇਹ ਤਾਂ ਉਹਨਾਂ ਤੋਂ ਤਵੱਕੋ ਰੱਖਦੇ ਨਹੀਂ ਹੈ ਕਿ ਹਾਂ ਵੀ ਉਹ ਪਹਿਲੇ ਪਹਿਲੇ ਹਿਸਾਬ ਨਾਲ ਸੱਚ ਬੋਲ, ਅਗਲਾ ਬਚਣ ਦੀ ਪੂਰੀ ਕੋਸ਼ਿਸ਼ ਕਰਦਾ ਆ।
ਜੀ।
ਚਲੋ ਹੁਣ ਅੱਜ ਕੱਲ੍ਹ ਜਿਹੜੇ ਹਿਸਾਬ ਨਾਲ ਇੰਟਰੋਗੇਸ਼ਨ ਚੱਲਦੀ ਹੈ ਉਹ ਤੁਹਾਨੂੰ ਵੀ ਪਤਾ ਹੈ, ਤੇ ਹੁਣ ਥੋੜ੍ਹਾ ਜਿਹਾ ਇਹਨਾਂ ਨੂੰ ਆਪਣਾ ਟੈਕਨੀਕਲੀ ਤੇ ਜੋ ਇਹਨਾਂ ਦਾ ਰਿਕਾਰਡ ਕੋਲ ਲੈ ਕੇ ਤੇ ਫਿਰ ਹੀ ਆਪਾਂ ਵੈਰੀਫਾਈ ਕਰ ਸਕਦੇ ਹਾਂ।
ਸਰ, ਇਹ ਸਨੈਚਿੰਗ ਕਰਦੇ ਸੀਗੇ ਜਾਂ ਫਿਰ ਜੇਬਾਂ ਚੋਂ ਕੱਢਦੇ ਸੀਗੇ?
ਇਹ ਸਨੈਚ ਕੀਤੀ ਹੈ ਜੀ, ਸਨੈਚ ਕੀਤੀ ਹੈ ਜੀ।
ਸਨੈਚਿੰਗ ਹੈ ਸਾਰੇ, ਜਿੰਨੇ ਫੋਨ ਆ ਸਾਰੇ ਸਨੈਚਿੰਗ ਤੋਂ ਬਣਾਏ ਗਏ।
ਇਹ ਸਨੈਚ ਨੇ ਜੀ, ਸਨੈਚ ਨੇ, ਇਹਨਾਂ ਦੇ ਵੱਖੋ ਵੱਖਰੇ ਤਰੀਕੇ ਨੇ ਜੀ।
ਮਤਲਬ ਰਾਤ ਨੂੰ ਕਰਦੇ ਹੁੰਦੇ ਸੀ?
ਇਹ ਆਪਾਂ ਸਾਰੇ ਥਾਣਿਆਂ ਨੂੰ ਵੀ ਡਿਟੇਲ ਭੇਜੀ ਹੈ ਜੀ। SHO ਸਾਹਿਬ ਨੂੰ ਪਹਿਲਾਂ ਇਹ ਡਾਇਰੈਕਸ਼ਨ ਦਿੱਤੀ ਹੈ ਕਿ ਹਾਂ ਵੀ ਇਹਦੇ ਜਿੰਨੇ ਵੀ IMEI number ਹੈਗੇ ਤਾਂ ਕਿ ਸਾਰੇ ਥਾਣਿਆਂ ਨੂੰ ਸ਼ੇਅਰ ਕਰੋ, ਇਹਦੇ ਵਿੱਚੋਂ ਕਿਸੇ ਸਾਡੇ ਤੋਂ ਵੀ ਕਿਸੇ ਖਾਸ ਦਾ ਕਿਸੇ ਦਾ ਕੋਈ ਸਨੈਚ ਹੋਇਆ ਹੋ ਸਕਦਾ।
ਮਤਲਬ ਫੋਨ ਹੁਣ ਵਾਪਸ ਦੇ ਦਿੱਤੇ ਜਾਣਗੇ ਬੁਲਾ ਕੇ ਜਿਹੜੇ?
ਨਹੀਂ, ਵਾਪਸ ਦੇਖੋ, ਜਿਹੜਾ ਜੋ ਪ੍ਰੋਪਰ ਵੇ ਆਊਟ ਹੈਗਾ, ਜੋ ਲੀਗਲ ਵੇ ਹੈਗਾ, ਉਹਦੇ ਹਿਸਾਬ ਨਾਲ ਇਹ ਜੀ ਅਦਾਲਤੀ ਕਾਰਵਾਈ ਤੋਂ ਵਾਪਸ ਦਿੱਤੇ ਜਾਣਗੇ।
ਠੀਕ ਹੈ ਸਰ, thank.